ਤੁਹਾਡਾ?
ਮੇਰਾ ਨਾਂ ਗੁਰਮੁਖ ਹੈ।
ਜੀ, ਕਿੱਥੋਂ ਰਹਿਣ ਵਾਲੇ ਹੋ?
ਆਹ ਕਾਲੇ ਪਿੰਡ ਦੀ।
ਤੇ ਕੀ ਹੁਣ ਇੱਥੇ ਮਿਲਿਆ ਕੀ ਆ?
ਪਤਾ ਨਹੀਂ ਇਹਦਾ ਵੀ ਸਮਝ।
ਨਹੀਂ, ਇੱਕ ਡੈਡ ਬੋਡੀ ਮਿਲੀ ਆ?
ਨਹੀਂ, ਉਹ ਵੇਖੋ ਸਾਹਮਣੇ।
ਕੀ ਹੈ ਇਹ?
ਬੰਦੇ ਦੀ ਹੈ ਫੋਟੋ।
ਡੈਡ ਬੋਡੀ ਬੰਦੇ ਦੀ ਆ।
ਹਾਂਜੀ।
ਤੇ ਕਿੰਨੇ ਵਜੇ ਇੱਥੇ ਲੱਗਾ ਪਤਾ ਡੈਡ ਬੋਡੀ ਬਾਰੇ?
ਇਹ ਨਹੀਂ ਪਤਾ ਜੀ, ਅਸੀਂ ਤਾਂ ਹੁਣੇ ਆਏ ਆ, ਇਹ ਤੇ ਪਤਾ ਬਾਅਦ ਚ ਕਿਹਨ ਲੱਗੂ।
ਸਵੇਰੇ ਹੀ ਪਤਾ ਲੱਗਾ ਜੀ।
ਇਹ ਤੇ ਸਵੇਰੇ ਪਤਾ ਲੱਗਾ, ਇਹ ਤਾਂ ਹੁਣੇ।
ਮੈਂ ਤਾਂ ਹੁਣੇ ਪਤਾ ਲੱਗਾ 10 ਕੁ ਮਿੰਟ ਬਾਅਦ।
ਕੀ ਹੁਲੀਆ ਜਾਂ ਕੀ ਬੰਦੇ ਦਾ ਪਛਾਣ ਹੈ ਕੋਈ ਕਿਸ ਤਰ੍ਹਾਂ ਦੀ?
ਨਹੀਂ, ਇਹ ਪਛਾਣ ਨਹੀਂ।
ਕੋਈ ਪਛਾਣ ਨਹੀਂ ਹੋਈ।
ਤੇ ਸਿਰ ਨਾਲ ਹੀ ਇਹਦੇ ਸਿਰ ਨਾਲ ਲੱਗਾ ਹੱਥਾਂ ਦਾ?
ਹਾਂਜੀ। ਪਤਾ ਨਹੀਂ, ਲਾਲ ਅੱਗੀ ਲਾਲ ਬਲੈਣ ਆ ਖਣੇ।
ਤੇ ਲੱਗਦਾ ਨਹੀਂ ਕਿ ਪੁਰਾਣੀ ਕਿਤੇ ਰੁੜ ਕੇ ਆਈ ਸ਼ਾਇਦ?
ਪਤਾ ਨਹੀਂ ਜੀ ਇਹ ਗੱਲ ਹੈ।
ਮਾਮਲਾ ਇਹ
ਘਨਪੁਰ ਪੁਲ ਦੇ ਲਾਗੇ ਜੀ ਇੱਕ ਡੈੱਡ ਬੋਡੀ ਮਿਲੀ ਆ ਅਣਪਛਾਤੀ, ਤੇ ਜੋ ਵੀ ਬਣਦੀ ਕਾਰਵਾਈ ਆਪਾਂ ਉਹ ਪ੍ਰੋਸੀਡ ਕਰਾਂਗੇ ਉਦੋਂ।
ਕਿੰਨੇ ਵਜੇ ਤੱਕ ਇਤਲਾਹ ਮਿਲੀ ਸੀ?
ਸੁਬਾਹ ਹੀ ਮਿਲੀ ਜੀ, ਤਕਰੀਬਨ 15 ਕੁ ਮਿੰਟ ਪਹਿਲਾਂ।
10-15 ਮਿੰਟ ਤੋਂ। ਕੀ ਦੇਖਿਆ ਕਿ ਕਿਸ ਤਰ੍ਹਾਂ ਦੀ?
ਡੈੱਡ ਬੋਡੀ ਹੈ ਜੀ, ਕੋਈ ਜੈਂਟਸ ਲੱਗਦਾ ਪਿਆ, ਬਾਹਾਂ ਉਹਦੀਆਂ ਆਕੜੀਆਂ ਪਈਆਂ ਤੇ ਗਲੀ ਸੜੀ ਆ ਲਾਸ਼।
ਫਿਰ ਹਲੇ ਤਾਂ
ਇਹ ਟਰੇਸ ਨਹੀਂ ਹੋਇਆ ਜੀ ਅਜੇ ਕੌਣ ਹੈਗਾ, ਉਹ ਪਤਾ ਕਰਕੇ।
ਹਾਂ, ਪਰ ਫਿਰ ਲੱਥਾ ਨਾਲੋਂ ਜੇ ਲੱਥਾ ਕਿਸੇ ਦਾ।
ਹਾਂਜੀ, ਨਹੀਂ ਜੀ, ਨਹੀਂ, ਹਜੇ ਨਹੀਂ ਕੋਈ। 72 ਘੰਟੇ ਵਾਸਤੇ ਆਪਾਂ ਡੈੱਡ ਬੋਡੀ ਜਿਹੜੀ ਮੋਰਚਰੀ ਰੱਖਾਂਗੇ, ਉਸ ਤੋਂ ਬਾਅਦ ਜੋ ਵੀ ਕਾਰਵਾਈ ਹੋਏਗੀ ਉਹ ਲਿਆਂਦੀ ਜਾਏਗੀ ਅਮਲ।